ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਗੱਲ ਕਰਾਂਗੇ ਜਨਵਰੀ ਮਹੀਨੇ ਦੀ ਪੈਨਸ਼ਨ ਦੀ, ਕਿਹਨਾਂ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਚਾਹੇ ਉਹ budhapa pension ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਫਿਰ ਅੰਗਹੀਨ ਪੈਨਸ਼ਨ ਹੋਵੇ, ਠੀਕ ਹੈ, ਕਿਸੇ ਵੀ ਤਰੀਕੇ ਦੀ ਕੋਈ ਵੀ ਪੈਨਸ਼ਨ ਹੈ, ਕਿਹਨਾਂ ਕਿਹਨਾਂ ਦੀ ਲੋਕਾਂ ਦੀ ਹੈ ਜਿਹੜੀ ਜਨਵਰੀ ਮਹੀਨੇ ਦੀ ਪੈਨਸ਼ਨ ਆ ਚੁੱਕੀ ਹੈ, ਇਸ ਦੇ ਬਾਰੇ ਅੱਜ ਗੱਲ ਕਰਾਂਗੇ। ਅਤੇ ਇੱਕ ਖਾਸ update ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨਾ ਹੈ, ਜਿਹੜੇ ਕਿ ਲੋਕ ਬੈਂਕਾਂ ਤੋਂ ਬਾਹਰ ਦੀਆਂ ਦੁਕਾਨਾਂ ਤੋਂ ਜਿਹੜੇ ਪੈਨਸ਼ਨ ਲੈਂਦੇ ਨੇ। ਕਈ ਵਾਰ ਕੀ ਹੁੰਦਾ ਕਿ ਬੈਂਕਾਂ ਦੇ ਵਿੱਚ ਆਪਾਂ ਜਾਂਦੇ ਹਾਂ, ਕਈ ਵਾਰ ਭੀੜ ਲੱਗੀ ਹੁੰਦੀ ਹੈ, ਆਪਾਂ ਫਿਰ ਇਹ ਸੋਚਦੇ ਹਾਂ ਚਲੋ ਬਾਹਰ ਵਾਲੀ ਦੁਕਾਨ ਆ ਜਿਹੜੀ, ਉਸ ਤੋਂ ਆਪਾਂ ਪੈਸੇ ਲੈ ਲੈਂਦੇ ਹਾਂ ਜਿਹੜੇ ਬੀ ਸੀ ਪੁਆਇੰਟ ਬਣੇ ਹੁੰਦੇ ਨੇ, ਠੀਕ ਹੈ, ਜਾਂ ਫਿਰ ਆਪਣੇ ਪਿੰਡਾਂ ਦੇ ਵਿੱਚ ਜਾਂ ਫਿਰ ਅੱਗੇ ਪਿੱਛੇ ਕੋਈ ਦੁਕਾਨ ਹੁੰਦੀ ਹੈ ਜਿੱਥੇ ਲਿਖਿਆ ਹੁੰਦਾ ਵੀ ਅੰਗੂਠਾ ਲਾ ਕੇ ਪੈਸੇ ਨਿਕਲਦੇ ਨੇ, ਉੱਥੋਂ ਪੈਨਸ਼ਨ ਕਢਵਾ ਲੈਂਦੇ ਨੇ। ਇਹਨਾਂ ਨੂੰ ਲੈ ਕੇ ਇੱਕ ਜ਼ਰੂਰੀ update ਆਇਆ ਸਾਹਮਣੇ, ਜਿਹੜਾ ਕਿ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨਾ ਹੈ, ਤਾਂ ਜੋ ਤੁਹਾਨੂੰ ਉਹਦਾ ਲਾਭ ਆ ਸਕੇ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਠੀਕ ਹੈ। ਇਹ ਤੁਸੀਂ update ਜ਼ਰੂਰ ਸੁਣਨਾ ਹੈ, ਕਿਹੜਾ ਨਵਾਂ update ਆਇਆ ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੇਗਾ। ਅਤੇ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤਾਂ ਦੋਸਤੋ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਜਿਹੜੀ ਇਹ ਪੈਨਸ਼ਨ ਹੈ, ਜਿਹੜੀ budhapa pension ਹੈ, ਆ ਚੁੱਕੀ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪਹਿਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਜ਼ਿਲ੍ਹੇ ਦੀ ਹੈ ਜਿਹੜੀ ਪੈਨਸ਼ਨ ਆ ਚੁੱਕੀ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਬਠਿੰਡਾ ਜ਼ਿਲ੍ਹਾ ਹੈ, ਬਠਿੰਡਾ ਜ਼ਿਲ੍ਹਾ ਦੀ ਉਹਦੇ ਲੋਕਾਂ ਦੀ ਵੀ ਪੈਨਸ਼ਨ ਆ ਚੁੱਕੀ ਹੈ। ਇੱਕ ਦੋ ਜਿਹੜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡ ਹੋ ਸਕਦੇ ਨੇ ਜਿਨ੍ਹਾਂ ਦੀ ਪੈਨਸ਼ਨ ਨਾ ਆਈ ਹੋਵੇ। ਤਕਰੀਬਨ ਇਹ ਸਾਰੇ ਜਿਨ੍ਹਾਂ ਦੀ ਅੱਜ ਅਸੀਂ ਗੱਲ ਕਰਾਂਗੇ, ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਇਹ ਪੈਨਸ਼ਨ ਹੈ ਇਹ ਆ ਚੁੱਕੀ ਹੈ। ਤਾਂ ਅਗਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹਾ ਰਹਿਣ ਵਾਲਾ ਜੀ, ਮੋਗਾ, ਮੋਗੇ ਜ਼ਿਲ੍ਹੇ ਦੀ ਵੀ ਪੈਨਸ਼ਨ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰ ਰਹੇ ਹਾਂ ਮੁਕਤਸਰ ਜ਼ਿਲ੍ਹੇ ਦੀ। ਮੁਕਤਸਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਪੈਨਸ਼ਨ ਹੈ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਇੱਕ ਅੱਧਾ ਬਲੋਕ ਹੋ ਸਕਦਾ ਹੈ, ਪਿੰਡ ਹੋ ਸਕਦਾ ਜਿਨ੍ਹਾਂ ਦੀ ਪੈਨਸ਼ਨ ਨਾ ਆਈ ਹੋਵੇ, ਤਕਰੀਬਨ ਬਾਕੀ ਸਾਰਿਆਂ ਦੀ ਪੈਨਸ਼ਨ ਹੈ ਜਿਹੜੀ ਆ ਚੁੱਕੀ ਹੈ, ਠੀਕ ਹੈ। ਅਤੇ ਅੱਗੇ ਆਪਾਂ ਗੱਲ ਕਰੀਏ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉਹ ਜ਼ਿਲ੍ਹਾ ਰਹਿਣ ਵਾਲਾ ਜੀ ਫਰੀਦਕੋਟ, ਫਰੀ ਫਰੀਦਕੋਟ ਜ਼ਿਲ੍ਹਾ ਰਹਿਣ ਵਾਲਾ ਹੈ। ਉਸ ਤੋਂ ਬਾਅਦ ਫਾਜ਼ਿਲਕਾ, ਠੀਕ ਹੈ ਜੀ, ਫਾਜ਼ਿਲਕਾ ਜ਼ਿਲ੍ਹਾ ਹੈ, ਉਸ ਦੀ ਵੀ ਪੈਨਸ਼ਨ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਦੀ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਆਪਾਂ ਉਹ ਜ਼ਿਲ੍ਹਾ ਰਹਿਣ ਵਾਲਾ ਹੈ ਜੀ ਤਰਨ ਤਾਰਨ, ਠੀਕ ਹੈ ਜੀ, ਤਰਨ ਤਾਰਨ ਜ਼ਿਲ੍ਹਾ ਰਹਿਣ ਵਾਲਾ ਜਿਨ੍ਹਾਂ ਦੀ ਪੈਨਸ਼ਨ ਆ ਚੁੱਕੀ ਹੈ। ਹੁਣ ਆਪਾਂ ਅੱਗੇ ਵਧਦੇ ਹਾਂ ਥੋੜ੍ਹਾ ਜਿਹਾ, ਜ਼ਿਲ੍ਹਾ ਦੂਸਰਾ ਆਉਂਦਾ ਜੀ ਅੰਮ੍ਰਿਤਸਰ, ਠੀਕ ਹੈ ਜੀ, ਅੰਮ੍ਰਿਤਸਰ ਜ਼ਿਲ੍ਹਾ ਹੈ ਜਿਹੜਾ, ਉਹਨਾਂ ਦੀ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਅੰਮ੍ਰਿਤਸਰ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ budhapa pension ਵਾਲੇ, ਇਹਨਾਂ ਦੀ ਪੈਨਸ਼ਨ ਆ ਚੁੱਕੀ ਹੈ, ਬਜ਼ੁਰਗ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਅਪਾਹਿਜ ਪੈਨਸ਼ਨ ਉਹਨਾਂ ਦੀ ਆ ਚੁੱਕੀ ਹੈ। ਅੱਗੇ ਗੱਲ ਕਰੀਏ ਗੁਰਦਾਸਪੁਰ ਜ਼ਿਲ੍ਹੇ ਦੀ ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਵੀ ਪੈਨਸ਼ਨ ਹੈ ਜਿਹੜੀ ਸਰਕਾਰ ਨੇ ਜਾਰੀ ਕਰ ਦਿੱਤੀ ਹੈ। ਉਸ ਤੋਂ ਬਾਅਦ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਪਠਾਨਕੋਟ, ਠੀਕ ਹੈ ਜੀ, ਪਠਾਨਕੋਟ ਜ਼ਿਲ੍ਹਾ ਜ਼ਿਲ੍ਹਾ ਉਹਦੀ ਵੀ ਪੈਨਸ਼ਨ ਹੈ ਜਿਹੜੀ ਲੋਕਾਂ ਦੀ ਆ ਚੁੱਕੀ ਹੈ। ਹੁਣ ਆਪਾਂ ਅੱਗੇ ਵਧਦੇ ਹਾਂ, ਅੱਗੇ ਥੋੜ੍ਹਾ ਜਾ ਕੇ ਦੋਸਤੋ ਹੁਸ਼ਿਆਰਪੁਰਾ ਜ਼ਿਲ੍ਹਾ ਜਿਹੜਾ, ਹੁਸ਼ਿਆਰਪੁਰਾ ਜ਼ਿਲ੍ਹਾ ਉਹਦੀ ਵੀ ਪੈਨਸ਼ਨ ਹੈ ਜਿਹੜੀ ਆ ਚੁੱਕੀ ਹੈ। ਗੱਲ ਕਰੀਏ ਜੇ ਕਪੂਰਥਲੇ ਜ਼ਿਲ੍ਹੇ ਦੀ, ਕਪੂਰਥਲੇ ਵਿੱਚ ਵੀ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ ਦੋਸਤੋ ਲੁਧਿਆਣਾ ਜ਼ਿਲ੍ਹੇ ਦੀ, ਠੀਕ ਹੈ ਜੀ। ਲੁਧਿਆਣਾ ਜ਼ਿਲ੍ਹਾ ਦੀ ਹੈ ਜਿਹੜੀ ਪੈਨਸ਼ਨ ਹੈ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ, ਤੁਸੀਂ ਆਪਣੀ ਪੈਨਸ਼ਨ ਚੈੱਕ ਵੀ ਕਰ ਸਕਦੇ ਹੋ। ਐਸ ਐਸ ਨਗਰ ਦੀ ਗੱਲ ਕਰੀਏ ਤਾਂ ਐਸ ਏ ਐਸ ਜਿਹੜਾ ਜ਼ਿਲ੍ਹਾ ਹੈ, ਐਸ ਐਸ ਨਗਰ ਜ਼ਿਲ੍ਹਾ ਹੈ, ਉਹਦੇ ਵੀ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਤੁਸੀਂ ਆਪਣੀ ਪੈਨਸ਼ਨ ਹੈ ਫੋਨ 'ਤੇ ਵੀ ਚੈੱਕ ਕਰ ਸਕਦੇ ਹੋ, ਬੈਂਕ ਦੇ ਵਿੱਚ ਜਾ ਕੇ ਵੀ ਤੁਸੀਂ ਆਪਣੀ ਪੈਨਸ਼ਨ ਹੈ ਜਿਹੜੀ ਪਤਾ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਤਾਂ ਜਲੰਧਰ ਸ਼ਹਿਰ ਦੀ, ਜਲੰਧਰ ਜਿਹੜਾ ਡਿਸਟ੍ਰਿਕਟ ਹੈ ਉਹਦੀ ਪੈਨਸ਼ਨ ਜਿਹੜੀ ਆ ਚੁੱਕੀ ਹੈ। ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਸਾਰੇ ਹੀ budhapa pension ਹੈ, ਵਿਧਵਾ ਪੈਨਸ਼ਨ ਹੈ, ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਹੁਣ ਇੱਕ ਹੋਰ ਜ਼ਿਲ੍ਹਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਸੰਗਰੂਰ ਜ਼ਿਲ੍ਹਾ ਹੈ, ਠੀਕ ਹੈ ਜੀ, ਸੰਗਰੂਰ ਜ਼ਿਲ੍ਹਾ, ਇਸ ਦੇ ਵੀ ਕੁਝ ਬਲੋਕ ਦੀ ਪੈਨਸ਼ਨ ਹੈ ਜਿਹੜੀ ਆ ਚੁੱਕੀ ਹੈ ਅਤੇ ਤਕਰੀਬਨ ਇੱਕ ਅੱਧਾ ਬਲੋਕ ਹੋਏਗਾ ਜਿਹੜਾ ਨਹੀਂ ਆਈ ਹੋਈ। ਉਹਦੇ ਵਿੱਚ ਜਿੰਨੇ ਵੀ ਪਿੰਡ ਆ, ਜਿਵੇਂ ਦਸ ਪੰਦਰਾਂ ਪਿੰਡ ਹੁੰਦੇ ਨੇ ਬਲੋਕਾਂ ਦੇ ਹਿਸਾਬ ਨਾਲ, ਉਹਨਾਂ 'ਚ ਨਾ ਆਈ ਹੋਵੇ। ਬਾਕੀ ਤਕਰੀਬਨ ਸਾਰੇ ਬਲੋਕਾਂ ਦੀ ਪੈਨਸ਼ਨ ਹੈ ਜਿਹੜੀ ਉਹ ਆ ਚੁੱਕੀ ਹੈ। ਤੁਸੀਂ ਉੱਥੇ ਜਾ ਕੇ ਆਪਣੀ ਪੈਨਸ਼ਨ ਹੈ ਜਿਹੜੀ ਉਹ ਕਢਵਾ ਸਕਦੇ ਹੋ। ਤਾਂ ਇਹ ਤੇ ਹੋਈ ਦੋਸਤੋ ਗੱਲ ਹੈ ਜਿਹਨਾਂ ਲੋਕਾਂ ਦੀ ਜਿਹੜੀ ਪੈਨਸ਼ਨ ਹੈ ਤਕਰੀਬਨ ਕਿਹਨਾਂ ਕਿਹਨਾਂ ਦੀ ਆਈ ਹੈ, ਕਿਹਨਾਂ ਦੀ ਨਹੀਂ ਆਈ ਹੈ, ਠੀਕ ਹੈ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜਿਹੜੇ ਲੋਕ ਕੀ ਬੈਂਕਾਂ ਤੋਂ ਬਾਹਰ, ਠੀਕ ਹੈ, ਬੈਂਕਾਂ ਤੋਂ ਬਾਹਰ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਉਹਨਾਂ ਤੋਂ ਪੈਨਸ਼ਨ ਕਢਵਾਉਂਦੇ ਨੇ, ਠੀਕ ਹੈ, ਅੰਗੂਠਾ ਲਾ ਕੇ। ਉਹ ਕੀ ਕਰਦੇ ਨੇ, ਫਿੰਗਰਪ੍ਰਿੰਟ ਦੇ ਨਾਲ, ਜਿਹੜਾ ਫਿੰਗਰਪ੍ਰਿੰਟ ਦੇ ਨਾਲ ਉਹ ਅੰਗੂਠਾ ਲਾ ਕੇ ਆਪਣੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਆ ਕਢਵਾਉਂਦੇ ਨੇ। ਤਾਂ ਉਹਨਾਂ ਲੋਕਾਂ ਦੇ ਲਈ ਇੱਕ ਜ਼ਰੂਰੀ ਸੂਚਨਾ ਇਹ ਆਈ ਹੈ ਕਿ ਆਰ ਬੀ ਆਈ ਨੇ ਦੇ ਕੋਲ ਇਹ ਸ਼ਿਕਾਇਤਾਂ ਜ਼ਰੂਰ ਜਾਂਦੀਆਂ ਸੀ ਕਿ ਉਹਨਾਂ ਨੇ ਕਿਤੇ ਅੰਗੂਠਾ ਲਾ ਕੇ, ਸੀ ਐਸ ਪੀ ਹੁੰਦੀਆਂ ਦੁਕਾਨਾਂ, ਤੁਹਾਨੂੰ ਦੱਸਦੀ ਹਾਂ ਕਿ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਮੇਨ, ਬੈਂਕਾਂ ਨੇ ਆਪਣੇ ਬੀ ਸੀ ਬਿਠਾਏ ਹੁੰਦੇ ਆ, ਬੈਂਕਿੰਗ ਕੋਰਸਪੋਂਡੈਂਸ ਯਾਨੀ ਬੀ ਸੀ, ਠੀਕ ਹੈ, ਜਿਨ੍ਹਾਂ ਦੇ ਉੱਤੇ ਬਕਾਇਦਾ ਸਾਰਾ ਮਾਰਕ ਵਗੈਰਾ ਲੱਗਾ ਹੁੰਦਾ, ਜਿਵੇਂ ਐਸ ਬੀ ਆਈ ਦਾ, ਠੀਕ ਹੈ ਜੀ। ਐਸ ਬੀ ਆਈ ਨੇ ਕਿਸੇ ਬੰਦੇ ਨੂੰ ਫਰੈਂਚਾਈਜੀ ਦੇ ਤੀ, ਉਹ ਬੰਦਾ ਕੱਢ ਰਿਹਾ, ਉਹਨਾਂ ਦੇ ਕੋਲ ਤਾਂ ਕੀ ਹੁੰਦਾ, ਸਾਰੇ ਰਜਿਸਟਰ ਲੱਗੇ ਹੁੰਦੇ ਨੇ, ਠੀਕ ਹੈ, ਉਹਨਾਂ ਦੇ ਵਿੱਚ ਉਹ ਮੇਨਟੇਨ ਕਰਦੇ ਨੇ ਕਿਹੜੀ ਡੈਬਿਟ ਦੀ ਐਂਟਰੀ ਹੈ, ਕਿਹੜੀ ਕ੍ਰੈਡਿਟ ਦੀ ਐਂਟਰੀ ਹੈ, ਕਿਹਨੇ ਪੈਨਸ਼ਨ ਕਢਾਈ ਹੈ ਅਤੇ ਬਕਾਇਦਾ ਕਿੰਨਾ ਬਕਾਇਆ ਉਹਦਾ ਰਹਿ ਗਿਆ, ਇਹ ਸਾਰਾ ਕੁਛ ਮੇਨਟੇਨ ਕਰਦੇ ਨੇ। ਪਰ ਦਿੱਕਤ ਉਰੇ ਆ ਰਹੀ ਹੈ, ਕਈ ਲੋਕ ਕੀ ਕਰਦੇ ਨੇ, ਜਿਹੜੇ ਕਿ ਪ੍ਰਾਈਵੇਟ ਕੰਪਨੀਆਂ ਵਾਲੇ, ਠੀਕ ਹੈ, ਪ੍ਰਾਈਵੇਟ ਕੰਪਨੀਆਂ ਵਾਲੇ ਇੱਕ ਅੰਗੂਠਾ ਲਾਉਣ ਵਾਲੀ ਮਸ਼ੀਨ ਲੈ ਜਾਂਦੇ ਨੇ ਅਤੇ ਉਹਦੇ ਉੱਤੇ ਅੰਗੂਠਾ ਲਵਾ ਕੇ ਲੋਕਾਂ ਦੇ ਪੈਸੇ ਕੱਢਣੇ ਸ਼ੁਰੂ ਕਰ ਦਿੰਦੇ ਨੇ। ਇਸੇ ਰੂਪ ਦੇ ਵਿੱਚ ਜਿਹੜੀ ਆਰ ਬੀ ਆਈ ਨੇ ਗਾਈਡਲਾਈਨ ਜਾਰੀ ਕੀਤੀ ਹੈ, ਕੀ ਕਹਿ ਰਹੇ ਨੇ ਉਹ? ਉਹ ਇਹ ਕਹਿ ਰਹੇ ਕਿ ਜੇ ਤੁਸੀਂ ਬਾਹਰੋਂ ਪੈਨਸ਼ਨ ਕਢਵਾਉਣੀ ਹੈ ਕਿਸੇ ਤੋਂ, ਠੀਕ ਹੈ, ਤਾਂ ਉਹਨਾਂ ਨੇ ਉਸ ਦੁਕਾਨਦਾਰ ਨੇ ਜਿਹੜਾ ਰਜਿਸਟਰ ਲਾਇਆ ਹੋਣਾ ਚਾਹੀਦਾ ਹੈ, ਜਿਸ ਰਜਿਸਟਰ ਦੇ ਵਿੱਚ ਬਕਾਇਦਾ ਜਿਹੜੇ ਜਿਸ ਪਾਰਟੀ ਨੇ, ਮੰਨ ਲਾ ਮੰਨ ਲਓ ਕੋਈ ਬਲਬੀਰ ਸਿੰਘ ਦੇ ਨਾਂ 'ਤੇ ਬੰਦਾ ਹੈ, ਉਹਦਾ ਨਾਮ ਲਿਖੇ ਬਲਬੀਰ ਸਿੰਘ, ਠੀਕ ਹੈ, ਉਹਦੇ ਆਧਾਰ ਕਾਰਡ ਦਾ ਨੰਬਰ ਅੱਧਾ ਚ ਚਾਰ ਅਕਸ਼ਰ ਪਿਛਲੇ ਲਿਖ ਲਵੇ ਜਾਂ ਫਿਰ ਬੈਂਕ ਅਕਾਊਂਟ ਦਾ ਨੰਬਰ, ਕਿੰਨੇ ਪੈਸੇ ਉਹਨਾਂ ਨੇ ਕਢਾਏ ਨੇ ਅਤੇ ਕਿੰਨੇ ਬਕਾਇਦਾ ਉਸ ਟਾਈਮ ਰਹਿ ਗਏ ਨੇ। ਉਸ ਟਾਈਮ ਜਦੋਂ ਉਹ ਕੋਈ ਵੀ ਬੰਦਾ ਜਦੋਂ ਬਾਹਰੋਂ ਪੈਸੇ ਕਢਵਾਉਂਦਾ ਤਾਂ ਉਹਨੂੰ ਬਕਾਇਆ ਨਾਲ ਦੀ ਨਾਲ ਦਿਖ ਜਾਂਦਾ ਅਤੇ ਉਹ ਰਜਿਸਟਰ 'ਤੇ ਲਿਖਣਾ ਜ਼ਰੂਰੀ ਹੈ। ਯਾਨੀ ਕਿ ਜਿਹੜਾ ਵੀ ਆਰ ਬੀ ਆਈ ਨੇ ਲੋਕਾਂ ਨੂੰ ਕਿਹਾ ਹੈ ਕਿ ਉਹ ਜਿੱਥੇ ਵੀ ਤੁਸੀਂ ਪੈਨਸ਼ਨ ਕਢਾਉਣੀ ਹੈ ਅਤੇ ਜਿਹੜਾ ਪੈਨਸ਼ਨ ਕੱਢਦਾ ਹੈ ਬਾਹਰੋਂ ਪ੍ਰਾਈਵੇਟ ਦੁਕਾਨ ਵਾਲਾ, ਉਹਦਾ ਫਰਜ਼ ਬਣਦਾ ਹੈ ਕਿ ਇੱਕ ਰਜਿਸਟਰ ਹੈ ਜਿਹੜਾ, ਠੀਕ ਹੈ, ਇੱਕ ਰਜਿਸਟਰ ਉਹ ਜ਼ਰੂਰ ਮੇਨਟੇਨ ਕਰੇ ਜਿਸ ਦੇ ਵਿੱਚ ਸਾਰੇ ਬਾਇਓਡਾਟਾ ਲਿਖਿਆ ਹੋਵੇ, ਤਾਂ ਜੋ ਮੰਨ ਲਓ ਹੁਣ ਇਸ ਇੱਕ ਬੰਦੇ ਨੇ ਸ਼ਿਕਾਇਤ ਕਰਤੀ, ਇਸ ਬੰਦੇ ਨੇ ਮੇਰੇ ਪੈਸੇ ਕੱਢੇ ਸੀ, ਮੈਨੂੰ ਤੇ ਪੈਨਸ਼ਨ ਦਿੱਤੀ ਪੰਦਰਾਂ ਸੌ, ਪਰ ਮੇਰੇ ਦੋ ਹਜ਼ਾਰ ਰੁਪਏ ਕੱਢ ਲਏ। ਤਾਂ ਇਸੇ ਦੇ ਵਿੱਚ ਦੋਸਤੋ ਦੁਕਾਨਦਾਰ ਨੂੰ ਵੀ ਸੌਖਾ ਹੋ ਜਾਏਗਾ ਕਿ ਦੇਖੋ ਜੀ, ਮੈਂ ਇੰਨੇ ਪੈਸੇ ਕੱਢੇ ਸੀ ਪੰਦਰਾਂ ਸੌ ਅਤੇ ਬਕਾਇਦਾ ਇਹਦੇ ਇੰਨੇ ਸੀ ਅਤੇ ਇਹਦੇ ਅੰਗੂਠਾ ਜਾਂ ਫਿਰ ਇਹਦੇ ਸਾਈਨ ਕਰਵਾਏ ਸੀ, ਦੇਖ ਲਓ, ਠੀਕ ਹੈ। ਅਤੇ ਉਸ ਬੰਦੇ ਨੂੰ ਉਸ ਟਾਈਮ ਸੌਖਾ ਹੋ ਜਾਏਗਾ ਕਿਉਂਕਿ ਉਹਨੇ ਦੇਖਿਆ ਕਿ ਮੇਰੇ ਪੰਦਰਾਂ ਸੌ ਕੱਢੇ ਨੇ, ਮੇਰਾ ਇੰਨਾ ਬਕਾਇਆ ਹੈ। ਤਾਂ ਇਸ ਤਰੀਕੇ ਦੇ ਨਾਲ ਜੇ ਤੁਸੀਂ ਬਾਹਰੋਂ ਪੈਨਸ਼ਨ ਕਢਵਾਉਣੀ ਹੈ ਤਾਂ ਥੋੜ੍ਹਾ ਜਿਹਾ ਤੁਹਾਨੂੰ ਵੀ ਗੌਰ ਕਰਨੀ ਪਏਗੀ ਕਿ ਉਸ ਬੰਦੇ ਨੇ ਜਾਂ ਫਿਰ ਉਸ ਦੁਕਾਨਦਾਰ ਵਾਲੇ ਨੇ, ਠੀਕ ਹੈ, ਜਿਹੜਾ ਕਿ ਪੈਨਸ਼ਨ ਤੁਹਾਡੀ ਕੱਢ ਰਿਹਾ, ਉਹਨੇ ਰਜਿਸਟਰ ਲਾਇਆ ਹੋ ਜਿਸ ਦੇ ਵਿੱਚ ਸਾਰੇ ਲੋਕਾਂ ਦਾ ਬਾਇਓਡਾਟਾ ਲਿਖਦਾ ਹੋਵੇ, ਜਿਹੜਾ ਵੀ ਉਹਦੇ ਕੋਲ ਪੈਨਸ਼ਨ ਦੇ ਰੂਪ ਦੇ ਵਿੱਚ ਜਾਂ ਫਿਰ ਵੈਸੇ ਕੋਈ ਕੋਈ ਪੈਸਾ ਕਢਵਾਉਣ ਆਇਆ, ਚਾਹੇ ਪੰਜ ਸੌ, ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਕਿੰਨਾ ਵੀ ਕਢਵਾਉਣ ਆਇਆ ਹੋਵੇ, ਲੈਣ ਦੇਣ ਕਰਦਾ ਹੋਵੇ, ਉਹਦਾ ਇੱਕ ਰਜਿਸਟਰ ਲੱਗਾ ਹੋਣਾ ਚਾਹੀਦਾ ਹੈ। ਤਾਂ ਉਮੀਦ ਕਰਦਾ ਤੁਸੀਂ ਇਹ ਜਿਹੜੀ ਗੱਲ ਹੈ ਜਿਹੜੀ ਆਰ ਬੀ ਆਈ ਦੀ, ਇਹਦਾ ਜ਼ਰੂਰ ਧਿਆਨ ਦਿਓਗੇ। ਜਿੱਥੋਂ ਵੀ ਤੁਸੀਂ ਪੈਨਸ਼ਨ ਕਢਵਾਉਂਦੇ ਨੇ, ਠੀਕ ਹੈ, ਉਹਨਾਂ ਨੂੰ ਜੋ ਤੁਸੀਂ ਜ਼ਰੂਰ ਕਹਿਣਾ ਕਿ ਤੁਸੀਂ ਇੱਕ ਰਜਿਸਟਰ ਜ਼ਰੂਰ ਲਾਓ ਤਾਂ ਜੋ ਆਉਣ ਵਾਲੀ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਹਦੇ ਵਿੱਚ ਜੇ ਉਹ ਰਜਿਸਟਰ ਲਾ ਲੈਂਦੇ ਨੇ ਤਾਂ ਦੋਵਾਂ ਨੂੰ ਹੀ ਸੁੱਖ ਹੁੰਦਾ ਹੈ, ਕਿਉਂਕਿ ਪੈਨਸ਼ਨ ਕਢਾਉਣ ਵਾਲੇ ਨੂੰ ਅਤੇ ਪੈਨਸ਼ਨ ਆ ਜਿਹੜਾ ਜਿਹੜਾ ਕੱਢਦਾ ਉਹਨੂੰ ਵੀ ਇੱਕ ਸੁੱਖ ਹੋਏਗਾ ਕਿ ਉਹ ਕੱਲ੍ਹ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਸ਼ਿਕਾਇਤ ਕਰਦਾ ਤਾਂ ਉਹ ਦਿਖਾ ਸਕਦਾ, ਦੇਖੋ ਜੀ ਮੈਂ ਸਾਈਨ ਕਰਵਾਇਆ ਸੀ, ਇੰਨੇ ਇਹਦੇ ਪੈਸੇ ਰਹਿ ਗਏ ਨੇ ਅਤੇ ਇੰਨੇ ਇਹਦੇ ਪੈਸੇ ਮੈਂ ਕੱਢੇ ਸੀ ਉਸ ਟਾਈਮ। ਤਾਂ ਦੋਸਤੋ ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।